ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਪਿੰਡ ਸੁਲਤਾਨ ਮਾਹਲ, ਗੱਗੋ ਮਾਹਲ, ਜ਼ਿਲ੍ਹਾ ਅੰਮ੍ਰਿਤਸਰ ਚ ਧਾਰਮਿਕ ਸ਼ਰਧਾ ਤੇ ਭਗਤੀ ਭਾਵਨਾ ਦਾ ਬੜਾ ਸੰਗਮ ਇੱਕ ਭਾਰੀ ਇੱਕ ਵਾਰ ਫੇਰ ਜੰਮਣ ਜਾ ਰਿਹਾ ਹੈ। ਧੰਨ ਧੰਨ ਬਾਬਾ ਮੋਲਨ ਦਾਸ ਜੀ ਭੰਬੀਆ ਜਠੇਰਾ ਦਾ ਤੀਹਵਾਂ ਸਾਲਾਨਾ ਮੇਲਾ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਐਤਵਾਰ ਇੱਕ ਮੱਘਰ ਨੂੰ ਬਹੁਤ ਹੀ ਸ਼ਾਨ ਸ਼ੌਕ ਅਤੇ ਭਗਤੀ ਭਾਵ ਨਾਲ ਮਨਾਇਆ ਜਾਏਗਾ। ਇਹ ਜਾਣਕਾਰੀ ਬਾਬਾ ਮੋਲਨ ਦਾਸ ਜੀ ਭੰਬੀ ਮੈਮੋਰੀਅਲ ਸੁਸਾਇਟੀ ਵੱਲੋਂ ਸਾਂਝੀ ਕੀਤੀ ਗਈ ਹੈ। ਸੁਸਾਇਟੀ ਨੇ ਸਾਰਿਆਂ ਭਗਤਾਂ ਨੂੰ ਪਰਿ- ਅ, ਪਰਿਵਾਰ ਸਮੇਤ ਹਾਰਦਿਕ ਸੱਦਾ ਦਿੰਦੇ ਹੋਏ ਕਿਹਾ ਕਿ ਬਾਬਾ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਕਾਮਯਾਬ ਤੇ ਧੰਨ ਬਣਾਓ। ਮੇਲੇ ਦੇ ਸੰਚਾਲਨ ਅਤੇ ਤਿਆਰੀਆਂ ਵਿੱਚ ਬਾਬਾ ਮੋਲਨ ਦਾਸ ਭੰਬੀ ਮੈਮੋਰੀਅਲ ਸੁਸਾਇਟੀ ਦੇ ਹੇਠ ਲਿਖੇ ਮੈਂਬਰ ਮੁੱਖ ਰੂਪ ਨਾਲ ਸ਼ਾਮਲ ਰਹੇ ਨੇ। ਇਹ ਮੈਂਬਰ ਹਨ ਚੇਅਰਮੈਨ ਰਵੀ ਕੁਮਾਰ, ਪ੍ਰਧਾਨ ਅਸ਼ੋਕ ਕੁਮਾਰ, ਵਾਈਸ ਪ੍ਰਧਾਨ ਦੀਪਕ ਕੁਮਾਰ, ਕੇਸ਼ੀਅਰ ਮੁਕੇਸ਼ ਕੁਮਾਰ, ਸੈਕਟਰੀ ਵਿਕਰਮ ਕੁਮਾਰ, ਸਲਾਹਕਾਰ ਹਰਦੀਪ ਕੁਮਾਰ, ਸਲਾਹਕਾਰ ਯੋਗਰਾਜ ਜੀ, ਮੀਡੀਆ ਇੰਚਾਰਜ ਬ੍ਰਿਜ ਭੂਸ਼ਣ ਜੈਪਾਲ ਸ਼ਰਮਾ ਅਤੇ ਮੈਂਬਰ ਮੋਹਿਤ ਕੁਮਾਰ, ਰਜਿੰਦਰ ਕੁਮਾਰ ਸਮੇਤ ਸਾਰੇ ਸੇਵਾਦਾਰ। ਇਸ ਵਾਰ ਦਾ ਤੀਹਵਾਂ ਸਾਲਾਨਾ ਮੇਲਾ ਭਗਤਾਂ ਲਈ ਰੂਹਾਨੀ ਰੋਸ਼ਨੀ, ਭਗਤੀ ਸੁਰਾਂ ਅਤੇ ਸੇਵਾ ਭਾਵਨਾ ਦਾ ਅਦੁੱਤੀਆ ਮਿਲਾਪ ਹੋਵੇਗਾ। ਭਗਤ ਜਨ ਇਸ ਧਾਰਮਿਕ ਸਮਾਗਮ ਦਾ ਪੂਰਾ ਲਾਹਾ ਜ਼ਰੂਰ ਲੈਣਗੇ। ਤੇ ਅਸੀਂ ਇਸ ਵੇਲੇ ਦੀ ਅਹਿਮ ਖਬਰ, ਇਹ ਰਿਪੋਰਟ ਸਾਨੂੰ ਸਾਂਝੀ ਕੀਤੀ ਹੈ ਸਾਡੇ ਰਿਪੋਰਟਰ ਦਵਿੰਦਰਪੁਰੀ, ਅੰਮ੍ਰਿਤਸਰ Punjabi Link Media ਤੋਂ। ਧੰਨਵਾਦ।